ਲੋਕ ਜਿਹੜੇ ਦਰਸ਼ਨ ਕਰ ਰਹੇ ਨੇ ਧਾਰਮਿਕ ਸਥਾਨਾਂ ਦੇ, ਅੱਜ ਬੱਸ ਰਵਾਨਾ ਕੀਤੀ ਗਈ ਹਰੀ ਝੰਡੀ ਦੇ ਕੇ, ਕੀ ਕਹਿਣਾ ਚਾਹੋਗੇ?
ਮੈਂ ਸਾਡੇ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਇਹ ਬੜੀ ਅੱਛੀ ਯੋਜਨਾ ਜਿਹੜੀ ਹੈ ਸ਼ੁਰੂ ਕੀਤੀ ਆ ਔਰ ਪੰਜਾਬ ਦੇ ਸਾਰੇ ਅਸੈਂਬਲੀ ਹਲਕਿਆਂ ਚੋਂ ਜਿਹੜੀਆਂ ਤੀਰਥ ਸਥਾਨਾਂ ਲਈ ਬੱਸਾਂ ਜਿਹੜੀਆਂ ਨੇ ਉਹ ਜਾ ਰਹੀਆਂ ਨੇ ਔਰ ਇਹਦੇ ਨਾਲ ਸੰਗਤ ਦੇ ਵਿੱਚ ਬਹੁਤ ਉਤਸ਼ਾਹ ਆ, ਕਿਉਂਕਿ ਇਹ ਹਰ ਇਨਸਾਨ ਦੇ ਮਨ 'ਚ ਹੁੰਦਾ ਕਿ ਮੈਂ ਆਪਣੇ ਜਿਹੜੇ ਤੀਰਥ ਸਥਾਨ ਨੇ ਉਹਨਾਂ ਦੀ ਯਾਤਰਾ ਕਰਾਂ। ਔਰ ਕਈ ਵਾਰਾਂ ਬੰਦਾ ਕੰਪਨੀ ਕਰਕੇ ਰਹਿ ਜਾਂਦਾ, ਆਰਥਿਕ ਪੱਖੋਂ ਰਹਿ ਜਾਂਦਾ, ਮਾਹੌਲ ਨਹੀਂ ਮਿਲਦਾ ਯਾਤਰਾ ਕਰਨ ਵਾਲਾ। ਸੋ ਅੱਜ ਇੱਥੋਂ ਸਾਡਾ ਜਥਾ ਹਲਕਾ ਕਾਦੀਆਂ ਦੇ ਨਗਰ ਚੱਕ ਸ਼ਰੀਫ ਤੋਂ ਗਿਆ ਆ। ਤਕਰੀਬਨ 43 ਸ਼ਰਧਾਲੂ ਜਿਹੜੇ ਨੇ ਉਹ ਇੱਥੋਂ ਗਏ ਨੇ ਔਰ ਬੜਾ ਹੀ ਵਧੀਆ ਪ੍ਰਬੰਧ ਆ। ਵਾਲਵੋ ਬੱਸਾਂ ਨੇ, ਨਾਲ ਕਿੱਟਾਂ ਜਿਹੜੀਆਂ ਨੇ, ਸਾਰਾ ਸਮਾਨ ਨਾਲ ਸਰਕਾਰ ਵੱਲੋਂ ਦਿੱਤਾ ਗਿਆ। ਉੱਥੇ ਦੇ ਰਿਹਾਇਸ਼ ਦਾ ਪ੍ਰਬੰਧ ਵੀ ਜਿਹੜਾ ਵਾ ਉਹ ਕੀਤਾ ਗਿਆ ਵਾ ਔਰ ਗੁਰਧਾਮਾਂ ਦੀ ਜਿਹੜੀ ਯਾਤਰਾ ਵਾ, ਅੱਜ ਤਲਵੰਡੀ ਸਾਬੋ ਨੂੰ ਜਿਹੜੀ ਆ ਬੱਸ ਇੱਥੋਂ ਰਵਾਨਾ ਹੋਈ ਆ ਔਰ ਗੁਰਧਾਮਾਂ ਦੀ ਯਾਤਰਾ ਜਿਹੜੀ ਆ ਉਹ ਕਰਵਾਈ ਜਾ ਰਹੀ ਆ। ਬਹੁਤ ਹੀ ਅੱਛਾ ਕਦਮ।
ਦੇਖਿਆ ਗਿਆ ਸੰਗਤਾਂ ਦਾ ਖਾਸ ਖਿਆਲ ਰੱਖਿਆ ਜਾ ਰਿਹਾ, ਮੈਡੀਕਲ ਹੋਇਆ ਪਹਿਲਾਂ, ਉਸ ਤੋਂ ਬਾਅਦ ਕਿੱਟਾਂ ਵੀ ਦਿੱਤੀਆਂ ਗਈਆਂ। ਕਿਹੜੀਆਂ ਕਿਹੜੀਆਂ ਚੀਜ਼ਾਂ ਦਾ ਧਿਆਨ ਅੱਜ ਰੱਖ ਰਹੇ ਸਰਕਾਰ?
ਸਭ ਤੋਂ ਪਹਿਲਾਂ ਤਾਂ ਮੈਡੀਕਲ ਜ਼ਰੂਰੀ ਆ, ਕਿਉਂਕਿ ਲੰਬਾ ਸਫ਼ਰ ਆ ਤੇ ਜਿਹੜਾ ਹੈਲਥ ਮਹਿਕਮੇ ਦੇ ਜਿਹੜੇ ਡਾਕਟਰ ਆਏ ਸੀਗੇ, ਸਟਾਫ ਸਾਰਾ ਆਇਆ, ਉਹਨਾਂ ਨੇ ਬਕਾਇਦਾ ਹਰ ਸ਼ਰਧਾਲੂ ਦਾ ਫ੍ਰੀ ਆਫ ਕਾਸਟ ਜਿਹੜਾ ਪਹਿਲਾਂ ਮੈਡੀਕਲ ਕੀਤਾ। ਫਿਰ ਨਾਲ ਜਿਹੜੀਆਂ ਨੇ ਕਿੱਟਾਂ ਦਿੱਤੀਆਂ ਗਈਆਂ ਨੇ, ਜਿਹਦੇ ਵਿੱਚ ਸਾਰਾ ਸਮਾਨ ਜਿਹੜਾ ਵਾ, ਜਿਹੜਾ ਨਾਲ ਲੋੜੀਂਦਾ ਹੁੰਦਾ ਵਾ, ਜਿਸ ਤਰ੍ਹਾਂ ਆਪਣਾ ਬਰੱਸ਼ ਆ, ਪੇਸਟ ਆ, ਆਪਣਾ ਟਾਵਲ ਨੇ, ਥੋੜ੍ਹਾ ਬਹੁਤਾ ਜਿਸ ਤਰ੍ਹਾਂ ਚਾਦਰ ਵਗੈਰਾ, ਉਹ ਸਾਰਾ ਸਮਾਨ ਜਿਹੜਾ ਵਾ ਰਾਹਗੀਰਾਂ ਲਈ ਜਿਹੜਾ ਵਾ ਉਹ ਉਹਦੇ ਵਿੱਚ ਜਿਹੜਾ ਅਵੇਲੇਬਲ ਕੀਤਾ। ਔਰ ਬੜੀਆਂ ਵਧੀਆ ਜਿਹੜੀਆਂ ਵਾਲਵੋ ਬੱਸਾਂ ਜਿਹੜੀਆਂ ਏਅਰਪੋਰਟ ਨੂੰ ਜਾਂਦੀਆਂ ਨੇ, ਫਸਟ ਕਲਾਸ ਵਧੀਆ ਜਿਹੜੀਆਂ, ਜਿਨ੍ਹਾਂ 'ਚ ਲੰਬਾ ਸਫ਼ਰ ਵੀ ਜਿਹੜਾ ਬੜਾ ਆਰਾਮ ਨਾਲ ਯਾਤਰਾ ਜਿਹੜੀ ਕੀਤੀ ਜਾ ਸਕਦੀ ਹੈ, ਉਹ ਵਾਲਵੋ ਬੱਸਾਂ ਦਾ ਪ੍ਰਬੰਧ ਜਿਹੜਾ ਉਹ ਕੀਤਾ।
ਦੇਖਿਆ ਗਿਆ ਕਿ ਅੱਜ ਸੰਗਤਾਂ ਦੇ ਵਿੱਚ ਹੀ ਖੁਸ਼ੀ ਦੀ ਲਹਿਰ ਸੀ, ਗੁਰਧਾਮਾਂ ਤੇ ਜਾ ਰਹੇ ਨੇ, ਤਾਂ ਕਿਵੇਂ ਦੇਖਦੇ?
ਇਹ ਤਾਂ ਜੀ ਗੁਰੂ ਮਹਾਰਾਜ ਦੀ ਕਿਰਪਾ ਆ, ਕਿਉਂਕਿ ਹਰ ਇਨਸਾਨ ਦਾ ਮਨ ਦੇ ਵਿੱਚ ਤਾਂਘ ਜ਼ਰੂਰ ਹੁੰਦੀ ਆ ਕਿ ਮੈਂ ਆਪਣੇ ਜਿਹੜੇ ਆਪਣੇ ਧਾਰਮਿਕ ਸਥਲ ਨੇ, ਗੁਰੂ ਧਾਮ ਨੇ, ਉਹਨਾਂ ਦੀ ਯਾਤਰਾ ਕਰਾਂ। ਔਰ ਇੱਕ ਜਥੇ ਦੇ ਰੂਪ 'ਚ ਜਦੋਂ ਬੰਦਾ ਯਾਤਰਾ ਕਰਦਾ ਤਾਂ ਉਹਦਾ ਮਾਹੌਲ ਜਿਹੜਾ ਵਾ ਉਹ ਇੱਕ ਅਲੌਕਿਕ ਮਾਹੌਲ ਜਿਹੜਾ ਵਾ ਬਣ ਜਾਂਦਾ ਵਾ, ਕਿਉਂਕਿ ਇਹ ਸੰਗਤ ਨੇ ਗੁਰੂ ਦਾ ਨਾਮ ਲੈਂਦੇ, ਨਾਮ ਸਿਮਰਨ ਕਰਦੇ ਜਿਹੜਾ ਵਾ ਉਹ ਜਾਣਾ ਹੁੰਦਾ ਵਾ। ਸੋ ਇਹਦੇ ਨਾਲ ਬੜਾ ਹੀ ਵਧੀਆ ਉਪਰਾਲਾ ਵਾ, ਜਿੱਥੇ ਅਸੀਂ ਗੁਰਚਰਨਾਂ 'ਚ ਵੀ ਜਿਹੜਾ ਸਾਡੀ ਹਾਜ਼ਰੀ ਲੱਗਦੀ ਆ ਔਰ ਉੱਥੇ ਸਾਨੂੰ ਸਾਡੇ ਧਾਰਮਿਕ ਸਥਲ ਦੇ ਜਿਹੜੇ ਆ ਉਹ ਵੀ ਦਰਸ਼ਨ ਜਿਹੜੇ ਉਹ ਹੋ ਜਾਂਦੇ।
ਲੱਗਦਾ ਕਿ ਲੋਕਾਂ ਦਾ ਰੁਝਾਨ ਜਿਹੜਾ ਗੁਰੂ ਧਾਮਾਂ ਦੇ ਨਾਲ ਹੋਰ ਵਧੇਗਾ, ਲੋਕ ਹੋਰ ਜਾ ਪਾਉਣਗੇ, ਜਿਹੜੇ ਲੋਕ ਜਾ ਨਹੀਂ ਸੀ ਪਾਉਂਦੇ ਕਈ ਵਾਰੀ, ਹੁਣ ਲੋਕ ਕਿਤੇ ਨਾ ਕਿਤੇ ਇਸ ਚੀਜ਼ ਨੂੰ ਖੁਸ਼ ਨੇ ਕਿ ਅਸੀਂ ਗੁਰਧਾਮਾਂ ਤੇ ਜਾ ਸਕਾਂਗੇ। ਕਈਆਂ ਦੇ ਕੋਲ ਅਜਿਹੇ ਲੋਕ ਵੀ ਹੁੰਦੇ ਸਨ ਕਿ ਕਿਰਾਇਆ ਨਹੀਂ ਸੀ ਹੁੰਦਾ, ਜਾਂ ਉਹ ਹੁਣ ਜਿਹੜਾ ਲੋਕ ਕਿਤੇ ਨਾ ਕਿਤੇ ਖੁਸ਼ ਵੀ ਦਿਖਾਈ ਦੇ ਰਹੇ ਨੇ ਇਸ ਚੀਜ਼ ਨੂੰ ਲੈ ਕੇ।
ਹਾਂ, ਬਹੁਤ ਹੀ ਸੰਗਤ 'ਚ ਸ਼ਰਧਾ ਹੁੰਦੀ ਹੈ ਇਹਨਾਂ ਨੂੰ ਲੈ ਕੇ ਔਰ ਇਹਦੇ ਨਾਲ ਹਰ ਇੱਕ ਦਾ ਜਿਹੜਾ ਵਾ ਉਹ ਚਾਅ ਪੂਰੀ ਹੋ ਗਈ ਆ। ਖਾਸ ਕਰਕੇ ਮੈਂ ਦੇਖਿਆ ਕਿ ਬੜੀ ਵੱਡੀ ਗਿਣਤੀ 'ਚ ਬੀਬੀਆਂ ਸਨ ਸਾਡੀਆਂ, ਬਜ਼ੁਰਗ ਸਨ, ਜਿਹੜੇ ਕਈ ਵਾਰ ਹੁੰਦਾ ਕਿ ਇਕੱਲਾ ਬੰਦਾ ਨਹੀਂ ਜਾ ਸਕਦਾ ਔਰ ਕਈ ਵਾਰ ਫਾਈਨੈਂਸ਼ੀਅਲ ਤੌਰ 'ਤੇ ਬੰਦਾ ਜਿਹੜਾ ਇੰਨਾ ਸਮਰੱਥ ਨਹੀਂ ਹੁੰਦਾ, ਕੋਈ ਨਹੀਂ ਕਈਆਂ ਨੂੰ ਸਾਥ ਨਹੀਂ ਬਣਦਾ ਜਾਣ ਜਾਣ ਨੂੰ। ਸੋ ਇਹ ਜਿਹਦੇ ਬੜਾ ਵਧੀਆ ਉਪਰਾਲਾ ਵਾ, ਜਿਹਦੇ ਨਾਲ ਕਿੰਨੇ ਸਾਡੇ ਬਜ਼ੁਰਗਾਂ ਨੂੰ ਜਿਹੜਾ ਜਿਨ੍ਹਾਂ ਦੀ ਤਾਂਘ ਹੁੰਦੀ ਆ, ਜ਼ਿੰਦਗੀ ਦੇ ਅਖੀਰਲੇ ਪੜਾਅ 'ਚ ਹੁੰਦੇ ਆ ਔਰ ਉਹਨਾਂ ਦੇ ਮਨ 'ਚ ਹੁੰਦਾ ਵਾ ਕਿ ਮੈਂ ਆਪਣੇ ਧਾਰਮਿਕ ਸਥਲ ਜਿਹੜੇ ਉਹਨਾਂ ਦੀ ਯਾਤਰਾ ਕਰਾਂ। ਸੋ ਇਹ ਬੜਾ ਵਧੀਆ ਜਿਹੜਾ ਉਪਰਾਲਾ ਪੰਜਾਬ ਸਰਕਾਰ।
ਲਾਸਟ ਸਵਾਲ, ਕੀ ਕਹਿਣਾ ਚਾਹੋਗੇ ਸੰਗਤਾਂ ਨੂੰ ਜਿਹੜੀਆਂ ਰਵਾਨਾ ਹੋਈਆਂ ਨੇ?
ਅਸੀਂ ਤੇ ਗੁਰੂ ਮਹਾਰਾਜ ਦੇ ਚਰਨਾਂ 'ਚ ਇਹੀ ਅਰਦਾਸ ਕੀਤੀ ਆ ਕਿ ਉਹਨਾਂ ਦੀ ਯਾਤਰਾ ਜਿਹੜੀ ਆ ਉਹ ਸਫਲ ਹੋਵੇ, ਗੁਰੂ ਸਾਹਿਬ ਅੰਗ ਅੰਗ ਜਿਹੜੇ ਆ ਪਲ ਪਲ ਉਹਨਾਂ ਦੇ ਸਹਾਈ ਹੋਣ ਔਰ ਯਾਤਰਾ ਸਫਲ ਕਰਕੇ ਜਿਹੜੀ ਸੰਗਤ ਆ ਉਹ ਖੁਸ਼ੀਆਂ ਖੇੜਿਆਂ ਨਾਲ ਵਾਪਸ ਆਵੇ। ਔਰ ਮੁੱਖ ਮੰਤਰੀ ਸਾਹਿਬ ਦਾ ਮੈਂ ਉਚੇਚੇ ਤੌਰ 'ਤੇ, ਭਗਵੰਤ ਸਿੰਘ ਜੀ ਮਾਨ, ਜਿਨ੍ਹਾਂ ਨੇ ਇਹ ਯੋਜਨਾ ਸ਼ੁਰੂ ਕੀਤੀ ਆ, ਉਹਨਾਂ ਦਾ ਉਚੇਚੇ ਤੌਰ 'ਤੇ ਧੰਨਵਾਦ।
ਠੀਕ ਹੈ, ਬਹੁਤ ਬਹੁਤ ਧੰਨਵਾਦ।